ਆਜੋ ਮਿੱਤਰੋ, ਸਲਾਈਟ ਦੀ ਸੈਰ ਕਰਵਾਈਏ। ਸਪੀਡ ਲਿਮਟ ਤੀਹ ਦੀ। ਤੁਸੀਂ ਦੇਖੋ ਕਿੰਨੀ ਗ੍ਰੀਨਰੀ ਆ, ਕਿੰਨੇ ਦਰਖਤ ਨੇ ਉਰੇ। ਰੋਡ ਦੇਖੋ ਕਿੰਨੇ ਸਾਫ਼ ਨੇ, ਡਬਲ ਰੋਡ ਨੇ। ਰਸਤਾ ਦੁੱਗੋਂ ਚੱਲਿਆ ਗਿਆ ਆ। ਸਿਕਿਉਰਿਟੀ ਚੈੱਕਅਪ ਆ ਗਿਆ ਇਹਨਾਂ ਦਾ। ਸਾਹਮਣੇ ਕੁਆਟਰ ਹੈਗੇ ਜਿੰਨੇ ਉਰੇ ਮੁਲਾਜ਼ਮ ਨੇਗੇ। ਜੈਬਰਾ ਕ੍ਰਾਸਿੰਗ ਹੈਗਾ, ਸਾਈਨ ਬੋਰਡ ਲੱਗੇ ਹੋਏ ਨੇ। ਆਹ ਮਾਰਕੀਟ ਆ ਗਈ ਕੁੜੀਆਂ ਦੀ ਓਨਲੀ। ਇੱਧਰ ਗਰਲ ਹੋਸਟਲ ਜਾ ਗਿਆ ਲੈਫਟ ਸਾਈਡ। ਸਪੀਡ ਲਿਮਟ ਹੋਈ ਤੀਹ ਦੀ। ਫੇਰ ਆ ਗਿਆ ਸਿਕਿਉਰਿਟੀ ਆਫਿਸ ਇਹਨਾਂ ਦਾ ਨਾ। ਆਹ ਰਾਈਟ ਲੈਫਟ ਸਾਈਡ ਰਹਿ ਗਿਆ ਇਹਨਾਂ ਦਾ ਗੈਸਟ ਹਾਊਸ ਡਾਇਰੈਕਟਰ ਦੀ, ਡਾਇਰੈਕਟਰ ਹਾਊਸ। ਦੇਖੋ ਦਰਖਤ। ਆ ਆ ਗਿਆ bus stop right side, left side ਫੇਰ ਬੱਸ ਸਟਾਪ ਆ ਗਿਆ। ਜਿੰਨੀ ਬਿਲਡਿੰਗਾਂ ਨਹੀਂ ਆ, ਉਸ ਤੋਂ ਜ਼ਿਆਦਾ ਦਰਖਤ ਨੇਗੇ। ਦੇਖੋ ਕਿੰਨੀ ਸਫਾਈ ਆ। ਜਾਨਵਰ ਬਹੁਤ ਜ਼ਿਆਦਾ ਨੇ ਉਰੇ, ਅੱਗੇ ਤੁਹਾਨੂੰ ਵਿਖਾਵਾਂਗੇ। ਤੁਸੀਂ ਸਫਾਈ ਦੇਖੋ ਜੀ। ਜਿਹੜੇ ਬੰਦੇ ਨਹੀਂ ਉਰੇ ਦੇਖ ਕੇ ਗਏ ਤਾਂ ਜ਼ਰੂਰ ਦੇਖ ਕੇ ਜਾਇਓ। ਬੱਚਿਆਂ ਨੂੰ ਪੜ੍ਹਾਈ ਵਾਸਤੇ ਬਹੁਤ ਵਧੀਆ ਹੈਗਾ ਜੀ। ਆਹ ਬੱਸ ਸਟਾਪ ਫੇਰ ਆ ਗਿਆ। ਯਾਨੀ ਕਿ ਬੱਚਿਆਂ ਨੂੰ ਸਟੱਡੀ ਵਾਸਤੇ ਬਹੁਤ ਵਧੀਆ ਇਹ ਪਲੇਟਫਾਰਮ ਆ। ਸੱਤ ਤੋਂ ਅੱਠ ਸਟੇਟਾਂ ਦੇ ਬੱਚੇ ਉਰੇ ਪੜ੍ਹਦੇ ਨੇ। ਇੰਡੀਆ 'ਚ ਸੱਤ ਅੱਠ ਨੇ ਇਹਦੇ ਨਾਲ ਦੇ। ਕਰੀਬ ਹਜ਼ਾਰ ਕਿੱਲੇ ਦੇ ਵਿੱਚ ਇਹ ਲਗਭਗ ਬਣਿਆ ਹੋਇਆ। ਯੂਨੀਵਰਸਿਟੀ ਥਾਂ ਥਾਂ ਛੱਡਿਆ ਹੋਇਆ, ਯੂਨੀਵਰਸਿਟੀ ਬਣਨੀ ਉਰੇ ਜੀ। ਪਟਿਆਲਾ ਜਿਹੜੀ ਯੂਨੀਵਰਸਿਟੀ, ਉਹਦੀ ਬ੍ਰਾਂਚ ਬਣਨੀ ਆ। ਆ ਗਿਆ ਜੀ ਹਸਪੀਟਲ, ਸਹੂਲਤ ਵਾਸਤੇ ਸਟੂਡੈਂਟਾਂ ਦੀ ਤੇ ਟੀਚਰਾਂ ਦੀ, ਜਿੰਨੇ ਮੁਲਾਜ਼ਮ ਨੇ ਉਰੇ। ਆ ਫਿਰ ਸਿਕਿਉਰਿਟੀ ਆਫਿਸ ਆ ਗਿਆ। ਸਾਹਮਣੇ ਦੁੱਗਾ ਨੂੰ, ਬਹਾਦਰਪੁਰ ਨੂੰ, ਸੰਗਰੂਰ ਨੂੰ ਰਸਤਾ ਚਲਿਆ ਗਿਆ। ਹੁਣ ਬੇਟੀ ਨੂੰ ਸਕੂਲੋਂ ਲੈਣ ਵਾਸਤੇ ਆਏ ਆ। ਆਹ ਦੇਖੋ ਜੀ ਜਾਨਵਰ ਰੋਜ਼ ਉਹ ਰੋਜ਼ ਬਹੁਤ ਨੇ ਉਰੇ। ਇੱਕ ਆ ਨੀਲ ਗਊਆਂ ਜੀ ਬਹੁਤ ਨੇ ਉਰੇ। ਦੇਖੋ ਤੁਸੀਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਡੈਡੀ, ਤੁਹਾਡਾ ਸਟੈਂਡ ਨੀਚੇ ਆ। ਸਟੈਂਡ।
ਸਕਦਾ।
ਇੱਥੇ ਸਬਜ਼ੀ ਮੰਡੀ ਆ ਤੇ ਆ ਕੁਆਟਰ ਆ ਗਏ ਇਹਨਾਂ ਦੇ, ਜਿੰਨੇ ਉਰੇ ਮੁਲਾਜ਼ਮ ਨੇਗੇ। ਸਾਈਨ ਬੋਰਡ ਦੇਖੋ ਜੀ। ਤੇ ਆ ਇਹਨਾਂ ਦੇ ਪਾਰਕ ਵਗੈਰਾ ਆ ਗਏ, ਓਪਨ ਜਿੰਮ ਵਗੈਰਾ ਆ ਗਈ ਨਾ। ਤੁਸੀਂ ਦੇਖੋ ਕਿੰਨੇ ਘੈਂਟ ਕੁਆਟਰ ਨੇਗੇ। ਜ਼ਿਆਦਾਤਰ ਉਰੇ ਸਟਾਫ ਮਤਲਬ ਪੂਰੇ ਇੰਡੀਆ 'ਚ ਇੰਡੀਆ ਦਾ ਹੈਗਾ, ਪੰਜਾਬ ਦੇ ਬਹੁਤ ਘੱਟ ਨੇ ਉਰੇ ਮੁਲਾਜ਼ਮ ਨੇ। ਉਰੇ ਮੁਲਾਜ਼ਮ ਨੇ ਹੈ ਤਾਂ ਹੈਗੇ ਨੇਗੇ, ਪੰਜ ਸੱਤ ਪਰਸੈਂਟ ਹੈਗੇ ਨੇਗੇ। ਤੁਸੀਂ ਭਰਾਵੋ ਗ੍ਰੀਨਰੀ ਦੇਖੋ। ਜਿਨ੍ਹਾਂ ਨੇ ਚੰਡੀਗੜ੍ਹ ਨਹੀਂ ਦੇਖਿਆ ਤਾਂ ਉਹ longowal ਆ ਕੇ ਚੰਡੀਗੜ੍ਹ ਦੇਖ ਸਕਦੇ ਨੇ, ਉਹਦੀ ਕਾਪੀ ਆ ਜਾਣੀ ਕਿ ਉਹਦੀ ਡੈਮੋ ਆ ਗਈ। ਦੇਖੋ ਕਿੰਨੇ ਘੈਂਟ ਕੁਆਟਰ ਨੇ ਤੇ ਕਿੰਨੇ ਘੈਂਟ ਘੈਂਟ ਲੋਕ ਰਹਿੰਦੇ ਨੇ ਉਰੇ। ਬਿਊਟੀ ਬਿਊਟੀਫੁਲ ਦੇਖੋ ਜੀ। ਆ ਵੀ ਇਹਨਾਂ ਦਾ ਕੋਈ ਹੈਗਾ ਐਜੂਕੇਸ਼ਨ ਵਾਲਾ ਕੋਈ ਬਿਲਡਿੰਗ ਹੈ ਨਾ, ਆਪਾਂ ਨੂੰ ਇਹਦੇ ਬਾਰੇ ਘੱਟ ਨੌਲੇਜ ਆ। ਹੁਣ ਆਪਾਂ ਕਾਲਜ ਤੋਂ ਬਾਹਰ ਆ ਰਹੇ ਹਾਂਗੇ। ਸਪੀਡ ਲਿਮਟ ਤੀਹ ਦੀ ਹੈ ਨਾ। ਆ ਗੇਟ ਆ ਗਿਆ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।